ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸਐਸਪੀ ਬਠਿੰਡਾ ਜੀ ਦੀ ਅਗਵਾਈ ਵਿੱਚ ਅੱਜ ਸਾਡੇ ਬਠਿੰਡਾ ਦੇ ਵਿੱਚ ਅਸੀਂ ਜਿਹੜੀ ਸਿਟੀ ਸੀਲਿੰਗ ਕੀਤੀ ਆ, ਇਹਦੇ ਵਿੱਚ ਇਕੱਤੀ ਜਿਹੜੇ ਨਾਕੇ ਲਗਾ ਕੇ ਔਰ ਹਰ ਇੱਕ ਨਾਕੇ ਦੀ ਜਿਹੜੀ ਸੁਪਰਵਿਜ਼ਨ ਆ, ਉਹ ਇੱਕ ਜੀਓ ਸਾਹਿਬਾਨ ਦੀ ਆ ਔਰ ਹਰ ਇੱਕ ਨਾਕੇ ਦੇ ਉੱਤੇ ਜਿਹੜੇ ਐਸਐਚਓ ਤੈਨਾਤ ਕੀਤੇ ਗਏ ਆ, ਕਿਉਂਕਿ ਇਹਦੇ ਨਾਲ ਅਸੀਂ ਜਿਹੜੇ ਸ਼ੱਕੀ ਵਹੀਕਲ ਉਹਨਾਂ ਨੂੰ ਚੈੱਕ ਕਰਦੇ ਆ ਔਰ ਹਰ ਇੱਕ ਵਹੀਕਲ ਦੇ ਵਿੱਚ ਚੈੱਕ ਕਰਨ ਦੇ ਨਾਲ ਨਾਲ ਲੋਕਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਅਮਨ ਕਾਨੂੰਨ ਦੀ ਜਿਹੜੀ ਅ, ਸ਼ਾਂਤੀ ਬਣਾਈ ਰੱਖਣ ਵਾਸਤੇ ਔਰ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਜਿਹੜਾ ਹੈ, ਅਸੀਂ ਇਸ ਤਰ੍ਹਾਂ ਦੇ ਨਾਕਾਬੰਦੀ ਕਰਕੇ ਜਾਂ ਸਿਟੀ ਸੀਲਿੰਗ ਕਰਕੇ ਅਸੀਂ ਹਮੇਸ਼ਾ ਇਹ ਕਾਰਵਾਈ ਕਰਦੇ ਹਾਂ। ਔਰ ਇਹਦੇ ਨਾਲ ਨਾਲ ਜਿਹੜੀਆਂ ਅਸੀਂ ਹੋਰ ਵੀ ਸ਼ੱਕੀ ਵਹੀਕਲ ਚੈੱਕ ਕਰਦੇ ਹਾਂ, ਕਿਉਂਕਿ ਜਿਨ੍ਹਾਂ ਦੇ ਵਿੱਚ ਸਾਨੂੰ ਕਈ ਵਾਰੀ ਕੋਈ ਪਤਾ ਲੱਗ ਜੇ ਜਾਂ ਚੈਕਿੰਗ ਦੌਰਾਨ ਕਈ ਵਾਰੀ ਸਾਨੂੰ ਕੋਈ ਸ਼ੱਕ ਹੁੰਦਾ, ਕੋਈ ਨਸ਼ੇ ਦੀ ਸਮਗਲਿੰਗ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਜਿਹੜੀਆਂ ਬੈਡ ਐਲੀਮੈਂਟ, ਜਿਹੜੀਆਂ ਕੋਈ ਗਲਤ ਗਤੀਵਿਧੀਆਂ ਕਰਨ ਵਾਲੇ ਅਨਸਰ ਆ, ਅਸੀਂ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਦੇ ਹਾਂ। ਔਰ ਅਸੀਂ ਪਬਲਿਕ ਨੂੰ ਇੱਕ ਇਹੀ ਜਿਹੜਾ ਹੈਗਾ ਮੈਸੇਜ ਦੇਵਾਂਗੇ, ਕਿਉਂਕਿ ਤੁਸੀਂ ਅ, ਪੁਲਿਸ ਤੁਹਾਡੀ ਸੇਵਾ ਵਿੱਚ ਅ, ਚੌਵੀ ਘੰਟੇ ਹਾਜ਼ਰ ਹੈ ਔਰ ਤੁਸੀਂ ਆਪਣੇ ਜਿਹੜੇ ਹੈਗੇ ਕੰਮਕਾਰਾਂ ਨੂੰ ਅ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਤੁਸੀਂ ਉਹਨਾਂ ਨੂੰ ਆਪਣਾ ਕਰ ਸਕਦੇ ਹੋ। ਸੋ ਫਿਰ ਵੀ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਹਾਂ, ਰਾਤ ਦੀ ਚੈਕਿੰਗ ਦੇ ਵਿੱਚ ਖਾਸ ਕਰਕੇ ਕਈ ਲੋਕ ਡਰੰਕ ਐਂਡ ਡਰਾਈਵ, ਜਿਹੜੇ ਦਾਰੂ ਪੀ ਕੇ ਗੱਡੀ ਚਲਾਉਂਦੇ, ਉਹਨਾਂ ਦੀ ਵੀ ਚੈਕਿੰਗ ਕਰਕੇ ਚਲਾਨ ਕੀਤੇ ਜਾਂਦੇ ਹਨ। ਔਰ ਇਹਦੇ ਨਾਲ ਨਾਲ ਰੋਡ ਸੇਫਟੀ ਵਾਸਤੇ, ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ ਵਾਸਤੇ ਵੀ ਬਠਿੰਡਾ ਪੁਲਿਸ ਵੱਲੋਂ ਲੋਕਾਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ। Thank you.